ਇਸ ਭੈਣ ਦੇ ਨਾਲ ਤਾਂ ਉਹ ਗੱਲ ਹੋਈ ਵੀ ਨਾ ਮੈਂ ਪੇਕਿਆਂ ਦੀ ਰਹੀ, ਨਾ ਮੈਂ ਸਹੁਰਿਆਂ ਦੀ ਰਹੀ। ਸਿਰ ਦਾ ਸਾਈਂ ਵੀ ਆਪਦੇ ਹੱਥੀਂ ਖਾ ਲਿਆ ਮਾਰ ਕੇ। ਗੁਨਾਹ ਹੋ ਗਿਆ ਸੀ, ਇਹਨੇ ਕਿਸੇ ਦੇ ਨਾਲ ਰਲ ਕੇ ਆਪਣੇ ਘਰ ਵਾਲੇ ਨੂੰ ਮਾਰਤਾ ਸੀ। ਦੋ ਬੱਚੇ ਸੀ, ਇੱਕ ਬੇਟਾ ਸੀ, ਇੱਕ ਬੇਟੀ ਸੀ ਇਹਦੀ ਭੈਣ ਦੀ। ਉਹ ਪਤਾ ਹੀ ਨਹੀਂ ਕਿੱਥੇ ਆ, ਕਿਹਦੇ ਕੋਲੇ ਆ, ਕੋਈ ਰਿਸ਼ਤੇਦਾਰ ਲੈ ਗਿਆ ਜਾਂ ਕੀ ਆ, ਕੁਛ ਨਹੀਂ ਪਤਾ।
ਕੁਛ ਨਹੀਂ, ਕੁਛ ਨਹੀਂ ਭਾਈ, ਕੁਛ ਨਹੀਂ।
ਤੈਨੂੰ ਦਵਾਈ ਦਵਾਉਣੀ ਆ।
ਨਹੀਂ, ਮੈਂ ਨਹੀਂ ਦਵਾਈ ਲੈਣੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੈਨੂੰ ਦਵਾਈ ਦਵਾਵਾਂਗੇ।
ਵੀਰੇ ਨਹੀਂ, ਇਹਨਾਂ ਨੂੰ ਇਹਨੂੰ ਹੀ ਦਵਾ ਦਿਓ ਕਿ ਇਹਨਾਂ ਨੂੰ।
ਨਹੀਂ ਨਹੀਂ, ਤੈਨੂੰ ਦਵਾ ਦਿਆਂਗੇ।
ਕਰ ਕਿਵੇਂ ਵੀਰੇ? ਨਹੀਂ, ਮੈਂ ਕਿਹਾ ਮੈਂ ਨਹੀਂ ਦਵਾਈ ਲੈਣੀ।
ਆਹ ਹਾਲਾਤ ਆ ਜੀ ਇਹਦੇ ਘਰ ਦੇ ਵਿਚਾਰੀ ਦੇ।
ਆਹ ਘਰ ਦੇ ਹਾਲਾਤ ਨੇ ਜੀ ਇਹਦੇ ਵਿਚਾਰੀ ਦੇ। ਦੇਖੋ, ਆ ਛੱਤ ਵੀ ਚੋਂਦੀ ਹੈਗੀ, ਕੋਈ ਸਫਾਈ ਨਹੀਂ ਵਿੱਥੀ ਇੱਥੇ, ਲੈਟਰਿਨ ਬਾਥਰੂਮ ਇਹਦਾ ਵਿੱਚ ਹੀ ਹੈਗਾ ਜੀ। ਸਾਡੀ ਬੇਨਤੀ ਹੈ ਵਾ ਮਿੰਟੂ ਵੀਰ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਆਪਦੇ ਕੋਲੇ ਲੈ ਜਾਓ।
ਹਾਂ, 2005 ਤੋਂ ਪਹਿਲਾਂ ਦੀ ਗੱਲ, 2-3 ਦੇ ਲਵੇ ਤਵੇ ਦੀ ਗੱਲ, ਜਦੋਂ ਇਹ ਮਤਲਬ ਹੋਇਆ।
ਉੱਠਣਾ ਵਾ? ਆ ਜਾ ਥੱਲੇ ਉਤਰਿਆ ਭੈਣੇ, ਇੱਥੇ ਆ ਜਾ, ਆ ਜਾ ਥੱਲੇ ਉਤਰਿਆ। ਨਵਦੀਪ, ਆ ਲੈ। ਆ ਜਾ ਭੈਣ ਨੂੰ ਲਾ। ਆ ਜਾ ਮੇਰੀ ਭੈਣ, ਆ ਜਾ ਮੇਰੀ ਬਬਲੀ ਭੈਣ। ਨਹੀਂ ਬਬਲੀ, ਲੱਤ ਫੜ ਭੈਣ, ਲੱਤ। ਨਹੀਂ ਬਬਲੀ ਭੈਣ, ਨਹੀਂ ਆ ਜਾ, ਨਹੀਂ ਬਬਲੀਏ, ਨਾ ਨਹੀਂ ਬਬਲੀਏ, ਨਹੀਂ ਆ ਜਾ, ਨਹੀਂ ਭੈਣੇ ਬਬਲੀਏ। ਲੈ ਲੈ, ਤੂੰ ਤਾਂ ਉੱਠ ਖੜੀ, ਲੈ ਤੂੰ ਤਾਂ ਖੜੀ ਹੋ ਗਈ ਭੈਣ ਮੇਰੀ, ਠੀਕ ਹੋ ਗਈ ਮੇਰੀ ਭੈਣ ਤਾਂ।
ਕੋਈ ਨਾ।
ਇਸ ਭੈਣ ਦੇ ਨਾਲ ਤਾਂ ਉਹ ਗੱਲ ਹੋਈ ਵੀ ਨਾ ਮੈਂ ਪੇਕਿਆਂ ਦੀ ਰਹੀ, ਨਾ ਮੈਂ ਸਹੁਰਿਆਂ ਦੀ ਰਹੀ। ਇਹ ਭੈਣ ਨਾਲ ਤਾਂ ਵਿਚਾਰੀ ਨਾਲ ਇਹਦੇ ਕਰਮਾਂ ਦੀ ਕਹਿ ਦਈਏ ਗੱਲ, ਸਿਰ ਦਾ ਸਾਈਂ ਵੀ ਆਪਦੇ ਹੱਥੀਂ ਖਾ ਲਿਆ ਮਾਰ ਕੇ, ਸਜ਼ਾ ਵੀ ਭੁਗਤ ਲਈ ਉਹਦੀ, ਤੇ ਅੱਜ ਜਿਹੜੀ ਸਜ਼ਾ ਭੁਗਤ ਰਹੀ ਆ ਉਹ ਪਤਾ ਨਹੀਂ ਕਦੋਂ ਖਤਮ ਹੋਣੀ। ਇੱਕ ਇਨਸਾਨ ਜਦੋਂ ਪਾਪ ਕਰਦਾ, ਕੋਈ ਗੁਨਾਹ ਕਰਦਾ, ਇੱਕ ਸਜ਼ਾ ਦੁਨਿਆਵੀ ਤੌਰ ਤੇ ਮਿਲਦੀ ਹੈ, ਜਿਹੜੀਆਂ ਦੁਨੀਆ ਦੀਆਂ ਜੇਲ੍ਹਾਂ 'ਚ ਜਾਂ ਕਿਤੇ ਅਸੀਂ ਹਵਾਲਾਤਾਂ ਦੇ ਵਿੱਚ ਕੱਟਦੇ ਹਾਂ। ਇੱਕ ਸਜ਼ਾ ਉਹਦੀ ਕੋਰਟ ਦੇ ਵਿੱਚ ਚੱਲਦੀ ਆ, ਉਹਦੀ ਸਜ਼ਾ ਇਨਸਾਨ ਇਹਨਾਂ ਹਾਲਾਤਾਂ ਦੇ ਵਿੱਚ ਆ ਕੇ ਭੁਗਤਦਾ ਜਿਹੜੇ ਹਾਲਾਤਾਂ 'ਚ ਅੱਜ ਇਹ ਭੈਣ ਆ। ਬਬਲੀ ਭੈਣ ਨੂੰ ਉਹਦੇ ਪੇਕਿਆਂ ਦੇ ਤੇ ਸਹੁਰਿਆਂ ਦੇ ਸਰਪੰਚ ਆ ਕੇ ਛੱਡਣ ਸਾਡੇ ਕੋਲੇ ਪਹੁੰਚੇ ਆ। ਸਾਨੂੰ ਇਸ ਭੈਣ ਦੀ ਵੀਡੀਓ ਆਈ ਸੀ ਸਹੌਰ ਪਿੰਡ ਤੋਂ ਕੁਝ ਦਿਨ ਪਹਿਲਾਂ। ਤੁਸੀਂ ਉਹ ਵੀਡੀਓ ਵੀ ਦੇਖੋ ਪਹਿਲਾਂ ਪੂਰੀ, ਕਿਸ ਹਾਲਾਤ 'ਚ ਭੈਣ ਉੱਥੇ ਰਹਿ ਰਹੀ ਸੀ।
ਕੁਛ ਨਹੀਂ, ਕੁਛ ਨਹੀਂ ਭਾਈ, ਕੁਛ ਨਹੀਂ।
ਤੈਨੂੰ ਦਵਾਈ ਦਵਾਉਣੀ ਆ।
ਨਹੀਂ, ਮੈਂ ਨਹੀਂ ਦਵਾਈ ਲੈਣੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੈਨੂੰ ਦਵਾਈ ਦਵਾਵਾਂਗੇ।
ਵੀਰੇ ਨਹੀਂ, ਇਹਨਾਂ ਨੂੰ ਇਹਨੂੰ ਹੀ ਦਵਾ ਦਿਓ ਕਿ ਇਹਨਾਂ ਨੂੰ।
ਨਹੀਂ ਨਹੀਂ, ਤੈਨੂੰ ਦਵਾ ਦਿਆਂਗੇ।
ਕਰ ਕਿਵੇਂ ਵੀਰੇ? ਨਹੀਂ, ਮੈਂ ਕਿਹਾ ਮੈਂ ਨਹੀਂ ਦਵਾਈ ਲੈਣੀ।
ਆਹ ਹਾਲਾਤ ਆ ਜੀ ਇਹਦੇ ਘਰ।
ਬੋਲਾਂ।
ਆ ਘਰ ਦੇ ਹਾਲਾਤ।
ਆਹ ਹਾਲਾਤ ਨੇ ਜੀ ਇਹਦੇ ਵਿਚਾਰੀ ਦੇ। ਦੇਖੋ, ਆ ਛੱਤ ਵੀ ਚੋਂਦੀ ਹੈਗੀ, ਕੋਈ ਸਫਾਈ ਨਹੀਂ ਵਿੱਥੀ ਇੱਥੇ, ਲੈਟਰਿਨ ਬਾਥਰੂਮ ਇਹਦਾ ਵਿੱਚ ਹੀ ਹੈਗਾ ਜੀ। ਸਾਡੀ ਬੇਨਤੀ ਹੈ ਵਾ ਮਿੰਟੂ ਵੀਰ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਆਪਦੇ ਕੋਲੇ ਲੈ ਜਾਓ, ਇਹਦੀ ਵਿਚਾਰੀ ਦੀ ਸੇਵਾ ਹੋ ਜੂ।
ਤੇ ਇਸ ਭੈਣ ਦੇ ਸਰੀਰ ਦੇ ਉੱਤੇ ਸਕਿਨ ਪ੍ਰੋਬਲਮ ਇੰਨੀ ਜ਼ਿਆਦਾ ਹੋਈ ਹੋਈ ਆ, ਸਰੀਰ ਗਲਿਆ ਪਿਆ। ਅੱਜ ਧੰਨਵਾਦ ਕਰਦੇ ਆ ਪਿੰਡ ਦੀਆਂ ਇਹਨਾਂ ਭੈਣਾਂ ਦਾ, ਜਿਨ੍ਹਾਂ ਨੇ ਇਸ ਵਕਤ ਦੀ ਮਾਰੀ ਹੋਈ ਇਸ ਹਾਲਾਤ ਦੇ ਵਿੱਚ ਪਹੁੰਚੀ ਹੋਈ ਭੈਣ ਨੂੰ ਨਮਾ ਧਵਾ ਕੇ ਅੱਜ ਇੱਥੇ ਪਹੁੰਚਦਾ ਕੀਤਾ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ। ਅਸੀਂ ਜਦੋਂ ਇਹਦੀ ਭੈਣ ਦੀ ਵੀਡੀਓ ਦੇਖੀ ਸੀ, ਅਸੀਂ ਡਿਸਾਈਡ ਕੀਤਾ ਸੀ, ਅਸੀਂ ਇੱਕ ਸਾਡੇ ਕੋਲੇ ਮੋਸਟ ਲਿਸਟ ਬਣਾਈ ਹੁੰਦੀ ਹੈ ਮਰੀਜ਼ਾਂ ਦੀ, ਜਿਹਦੇ ਵਿੱਚ ਅਸੀਂ ਉਹ ਮਰੀਜ਼ਾਂ ਨੂੰ ਲੈ ਕੇ ਆਉਣਾ ਹੁੰਦਾ ਪ੍ਰਾਇੋਰਟੀ ਤੇ। ਉਹਦੇ ਵਿੱਚ ਅਸੀਂ ਭੈਣ ਦੀ ਲਿਸਟ 'ਚ ਨਾਮ ਪਾ ਲਿਆ ਵੀ ਆਪਾਂ ਚੱਲਾਂਗੇ 2-4 ਦਿਨ ਤੱਕ ਲੈਣ। ਪਰ ਦਾਣਾ ਪਾਣੀ ਖਿੱਚ ਲਿਆ ਭੈਣ ਨੂੰ ਤੇ ਅੱਜ ਇਹ ਪਿੰਡ ਦੇ ਪਤਵੰਤੇ ਸੱਜਣਾ ਨੇ ਉਪਰਾਲਾ ਕੀਤਾ। ਜਿਵੇਂ ਵੀਰਾ ਦੱਸ ਕੇ ਹਟਿਆ, ਸਰਪੰਚ ਆ ਬਾਈ ਇਹਦੇ ਸਹੁਰਿਆਂ ਤੋਂ, ਰਕਬੇ ਤੋਂ, ਹਾਂ ਰੁੜਕੇ ਤੋਂ, ਸੌਰੀ। ਵੀਰਾ ਕਹਿੰਦਾ ਵੀ ਇਹ ਤੋਂ ਗੁਨਾਹ ਹੋ ਗਿਆ ਸੀ, ਇਹਨੇ ਕਿਸੇ ਦੇ ਨਾਲ ਰਲ ਕੇ ਆਪਣੇ ਘਰ ਵਾਲੇ ਨੂੰ ਮਾਰਤਾ ਸੀ। ਦੋ ਬੱਚੇ ਸੀ, ਇੱਕ ਬੇਟਾ ਸੀ, ਇੱਕ ਬੇਟੀ ਸੀ ਇਹਦੀ ਭੈਣ ਦੀ। ਉਹ ਪਤਾ ਹੀ ਨਹੀਂ ਕਿੱਥੇ ਆ, ਕਿਹਦੇ ਕੋਲੇ ਆ, ਕੋਈ ਰਿਸ਼ਤੇਦਾਰ ਲੈ ਗਿਆ ਜਾਂ ਕੀ ਆ, ਕੁਛ ਨਹੀਂ ਪਤਾ। ਉਸ ਤੋਂ ਬਾਅਦ ਇਹ ਜੇਲ੍ਹ ਚਲੀ ਗਈ ਭੈਣ, ਇਹਨੂੰ ਉਮਰ ਕੈਦ ਹੋ ਗਈ, Ludhiana ਜੇਲ੍ਹ 'ਚ ਰਹੀ। ਫਿਰ ਅਪੀਲ ਕਰਤੀ, ਜਦੋਂ ਇੱਥੋਂ ਲੋਅਰ ਕੋਰਟ ਦੇ ਵਿੱਚੋਂ ਸਜ਼ਾ ਹੋ ਗਈ ਤਾਂ ਹਾਈ ਕੋਰਟ ਦੇ ਵਿੱਚ ਅਪੀਲ ਕਰਤੀ ਪਿੰਡ ਦੇ ਸਰਪੰਚ ਨੇ, ਸਹੌਰ ਪਿੰਡ ਦੇ ਸਾਬਕਾ ਸਰਪੰਚ ਨੇ। ਉਹ ਅਪੀਲ ਮੰਨੀ ਗਈ ਤੇ ਇਹ ਬਰੀ ਹੋ ਗਈ ਭੈਣ। 2010 ਦੇ ਵਿੱਚ ਇਹ ਭੈਣ ਦੁਬਾਰਾ ਸਹੌਰ ਪਹੁੰਚ ਜਾਂਦੀ ਆ ਆਪਣੇ ਪੇਕੇ ਪਿੰਡ, ਜੇਲ੍ਹ ਤੋਂ ਛੁੱਟ ਕੇ। ਉਦੋਂ ਦੀ ਉੱਥੇ ਰਹਿ ਰਹੀ ਆ, ਕਿਸੇ ਨੂੰ ਬੁਲਾਉਣਾ ਨਹੀਂ, ਕਿਸੇ ਨੂੰ ਚਲਾਉਣਾ ਨਹੀਂ। ਆਂਗਨਵਾੜੀ ਵਰਕਰ ਆ। ਭੈਣ ਜੀ, ਤੁਹਾਡਾ ਕੀ ਨਾਂ? ਬਲਵੰਤ ਕੌਰ। ਭੈਣ ਉਹਨਾਂ ਨੇ ਉਸ ਟਾਈਮ ਵੀ ਸਪੋਰਟ ਕੀਤੀ ਸੀ, ਕਿਉਂਕਿ ਇਹਨਾਂ ਦੇ ਨਾਨਕੇ ਇੱਕੋ ਪਿੰਡ ਆ। ਤਾਂ ਭੈਣ ਉਹਨਾਂ ਨੇ ਇਹਨੂੰ ਕੰਮ ਤੇ ਵੀ ਲਵਾਇਆ ਟਰਾਈਡੈਂਟ ਕੰਪਨੀ ਦੇ ਵਿੱਚ, ਜਾਂ ਹੋਰ ਵੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਭੈਣ ਜੇਲ੍ਹ ਤੋਂ ਆ ਕੇ ਦਿਨੋਂ ਦਿਨ ਡਾਊਨ ਹੁੰਦੇ ਗਏ, ਆਪਣੇ ਘੇਰੇ ਦੇ ਵਿੱਚ ਆਪਣੇ ਆਪ ਨੂੰ ਬੰਦ ਕਰਦੇ ਚਲੇ ਗਏ। ਜਿਹੜਾ ਉਹ ਪੇਕਿਆਂ ਦਾ ਘਰ ਸੀ, ਬਸ ਉਹਨੂੰ ਹੀ ਜੇਲ੍ਹ ਮੰਨ ਕੇ ਉਹਦੇ ਵਿੱਚ ਕੈਦ ਕੱਟਣੀ ਸ਼ੁਰੂ ਕਰਤੀ। ਉੱਥੇ ਘਰ ਦੇ ਵਿੱਚ ਜੇ ਤੁਸੀਂ ਵੀਡੀਓ 'ਚ ਵੀ ਦੇਖਿਆ ਕੀ ਹਾਲਾਤ ਬਣੇ ਹੋਏ ਨੇ, ਕਿੱਦਾਂ ਢੇਰ ਲੱਗੇ ਹੋਏ ਨੇ ਕੂੜੇ ਦੇ ਕਰਕਟ ਦੇ। ਕਿਸੇ ਦੇ ਘਰੋਂ ਰੋਟੀ ਖਾ ਲਈ, ਕਿਸੇ ਨੇ ਦੇਤੀ ਤਾਂ ਖਾ ਲਈ, ਨਹੀਂ ਦਿੱਤੀ ਤਾਂ ਤਾਂ ਵੀ ਖਾਧੀ ਨਾ, ਕੋਈ ਦਿੱਕਤ ਨਹੀਂ। ਕੋਈ ਮਦਦ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਮਦਦ ਨਹੀਂ ਲੈਂਦੀ ਸੀ ਭੈਣ।
ਵਕਤ ਬੀਤਦਾ ਗਿਆ, ਸਮਾਂ ਕੱਟਦਾ ਚਲਾ ਗਿਆ। 2010 ਤੋਂ ਲੈ ਕੇ ਅੱਜ 2025 'ਚ ਜਾ ਪਹੁੰਚੇ ਆਪਾਂ। 15 ਸਾਲ ਜਿਹੜੀ ਉਹ ਸਜ਼ਾ ਤੋਂ ਬਾਅਦ ਵਾਲੀ ਜਿਹੜੀ ਇਹਨੇ ਸਜ਼ਾ ਭੋਗੀ ਆ, ਉਹ ਸਜ਼ਾ ਨੂੰ ਪੂਰਾ ਕਰਦੇ ਹੋਏ ਅੱਜ ਭੈਣ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਬਣਨ ਜਾ ਰਹੀ ਹੈ। ਇੱਕ ਤਾਂ ਸਾਡੀ ਬੇਨਤੀ ਆ ਭੈਣਾਂ ਭਰਾਵਾਂ ਨੂੰ, ਇਸ ਭੈਣ ਦੇ ਕਿਸੇ ਜਿਹੜੇ ਰਿਸ਼ਤੇਦਾਰ ਨੇ ਸਾਡੀ ਕੋਈ ਵੀਡੀਓ ਦੇਖਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਡੇ ਨੰਬਰ ਸਕਰੀਨ ਤੇ ਚੱਲਦੇ ਆ, ਸਾਨੂੰ ਪਲੀਜ਼ ਜਾਣਕਾਰੀ ਜ਼ਰੂਰ ਦਿਓ ਵੀ ਇਹਦੇ ਬੱਚੇ ਕਿੱਥੇ ਨੇ। ਸਰਪੰਚ ਸਾਹਿਬ ਦੱਸਦੇ ਨੇ ਇੱਕ ਬੇਟੀ ਤੇ ਇੱਕ ਬੇਟਾ ਸੀ ਉਸ ਟਾਈਮ ਜਦੋਂ ਇਹਨੇ ਉਹ ਗੁਨਾਹ ਕੀਤਾ ਸੀ ਭੈਣ ਨੇ। ਅੱਜ ਇਹਨੂੰ ਸੋਝੀ ਨਹੀਂ ਵਿਚਾਰੀ ਨੂੰ ਕੋਈ ਖਾਸ, ਪਰ ਉਹ ਬੱਚੇ ਕਿੱਥੇ ਆ ਇਹ ਤਾਂ ਸਵਾਲ ਹੈ ਇੱਕ। ਸ਼ਾਇਦ ਉਹ ਬੱਚੇ ਇਹਨੂੰ ਮਿਲ ਜਾਣ, ਇਹਦੀ ਜ਼ਿੰਦਗੀ ਜੋ ਇਹਨੇ ਗੁਨਾਹ ਕੀਤਾ ਉਹ ਭੁਗਤ ਕੇ ਸਜ਼ਾ ਅੱਜ ਇਹ ਜਿਉਣ ਜੋਗੀ ਹੋਵੇ ਵਿਚਾਰੀ। ਉਹ ਬੱਚੇ ਜੇ ਤਾਂ ਉਸ ਟਾਈਮ ਸਰਕਾਰ ਨੇ ਆਪਣੇ ਕੋਲ ਰੱਖੇ ਹੁੰਦੇ, ਚਾਈਲਡ ਕੇਅਰ 'ਚ ਜਾਂਦੇ, ਫਿਰ ਤਾਂ ਸਰਪੰਚ ਸਾਹਿਬ ਦੱਸਦੇ ਨੇ ਵੀ ਉੱਥੋਂ ਦੇ ਜਿਹੜੇ ਸਾਬਕਾ ਸਰਪੰਚ ਨੇ ਇਹਨਾਂ ਦੇ ਪਿੰਡ ਦੇ ਸਹੌਰ ਦੇ, ਉਹਨਾਂ ਨਾਲ ਗੱਲ ਕੀਤੀ, ਜਿਹੜੇ ਉਸ ਟਾਈਮ ਮੌਜੂਦਾ ਸਰਪੰਚ ਸੀ, ਉਹਨਾਂ ਨੂੰ ਵੀ ਨਹੀਂ ਪਤਾ ਵੀ ਇਹਦੇ ਬੱਚੇ ਕਿੱਥੇ ਨੇ। ਉਹਨਾਂ ਨੇ ਅਪੀਲ ਜ਼ਰੂਰ ਲਾਈ ਸੀ ਇਹਦੀ ਹਾਈ ਕੋਰਟ ਦੇ ਵਿੱਚ ਵੀ ਚਲੋ ਪਿੰਡ ਦੀ ਧੀ ਆ, ਪਰ ਬੱਚੇ ਉਹਨਾਂ ਨੂੰ ਵੀ ਨਹੀਂ ਪਤਾ। ਤੇ ਬੱਚੇ ਸਰਪੰਚ ਸਾਹਿਬ ਦੱਸਦੇ ਆ, ਤੁਸੀਂ ਵੀ ਪਿੰਡੋਂ ਬਾਈ ਪਤਾ ਕੀਤਾ?
ਪਤਾ ਕਰਿਆ ਜੀ।
ਕਿਸੇ ਨੂੰ ਨਹੀਂ ਪਤਾ?
ਨਹੀਂ, ਆਉਂਦੇ ਨਹੀਂ, ਕੋਈ ਨਹੀਂ ਕੰਟੈਕਟ ਹੈਗੇ। ਉਹਨਾਂ ਦੀ ਬਿਲਡਿੰਗ ਵੀ ਖਾਮੀ ਪਈ ਹੈ, ਕੋਈ ਸਾਫ਼ ਸਫਾਈ ਹੈ ਨਹੀਂ, ਜੇ ਤਾਂ ਕੋਈ ਆਉਂਦਾ ਜਾਂਦਾ ਹੋਵੇ।
ਜਿਹੜਾ ਇਹਨਾਂ ਦਾ ਸਹੁਰਿਆਂ ਦਾ ਘਰ ਆ ਉਹ ਵੀ ਖੰਡਰ ਬਣਿਆ ਪਿਆ।
ਬਣਿਆ ਪਿਆ ਜੀ।
ਦੇਖੋ ਦੋਨੇ ਘਰ ਹੀ ਪੱਟੇ ਗਏ। ਦੇਖੋ ਪੇਕਿਆਂ ਦਾ ਘਰ ਵੀ ਖੰਡਰ ਬਣਿਆ ਹੋਇਆ ਜਿੱਥੋਂ ਲੈ ਕੇ ਆਏ ਨੇ ਵੀਰ, ਤੇ ਬਾਈ ਸਰਪੰਚ ਸਾਹਿਬ ਦੱਸਦੇ ਨੇ ਸਹੁਰਿਆਂ ਦਾ ਘਰ ਵੀ ਖੰਡਰ ਬਣਿਆ ਪਿਆ। ਕਈ ਵਾਰੀ ਅਸੀਂ ਆਪਣੀ ਜਿੱਦ ਦੇ ਵਿੱਚ ਜਾਂ ਆਪਣੀ ਕਿਸੇ ਫਤੂਰ ਦੇ ਵਿੱਚ ਕੋਈ ਐਸਾ ਬੱਜਰ ਗੁਨਾਹ ਕਰ ਬੈਠਦੇ ਆ, ਕੋਈ ਗਲਤੀ ਕਰ ਬੈਠਦੇ ਆ। ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ, ਇਹ ਉਰਦੂ ਦਾ ਸ਼ੇਅਰ ਆ। ਇਸ ਭੈਣ ਦੀ ਜ਼ਿੰਦਗੀ ਤੇ ਢੁਕਦਾ। ਕੁਝ ਪਲਾਂ ਦੀ ਗਲਤੀ ਨੇ ਜ਼ਿੰਦਗੀਆਂ ਬਰਬਾਦ ਕਰਤੀਆਂ, ਜ਼ਿੰਦਗੀ ਭਰ ਦਾ ਦੁੱਖ ਪੱਲੇ ਪਾਤਾ। ਅੱਜ ਇਹ ਭੈਣ ਆਪਣੇ ਅੰਦਰ ਹੀ ਝੁਰੀ ਜਾ ਰਹੀ ਆ, ਆਪਣੇ ਅੰਦਰ ਹੀ ਆਪਣੇ ਆਪ ਨੂੰ ਅੰਦਰੋਂ ਖਾਈ ਜਾ ਰਹੀ ਆ। ਬੜੀਆਂ ਅਪਰਚੂਨਿਟੀਆਂ ਇੱਥੇ ਦੇ ਰਹਿਣ ਵਾਲੇ ਲੋਕਾਂ ਨੂੰ, ਕੰਮਕਾਰ ਵੀ ਵਧੀਆ ਮਿਲ ਸਕਦਾ, ਸਾਰਾ ਕੁਝ ਸੀਗਾ। ਇਹ ਜ਼ਿਮੀਂਦਾਰ ਸੀਗੇ ਬਾਈ ਕਿਵੇਂ?
ਹਾਂਜੀ, ਜ਼ਿਮੀਂਦਾਰ।
ਜ਼ਮੀਨ ਜਾਇਦਾਦ ਵੀ ਹੋਊਗੀ ਇਹਨਾਂ ਕੋਲੇ?
ਜ਼ਿਮੀਂਦਾਰ ਤਾਂ ਪਹਿਲਾਂ ਇਹਨਾਂ ਨੇ ਖਤਮ ਕਰਤੀ ਜੀ ਪਹਿਲਾਂ, ਫਿਰ ਉਹ ਬਾਅਦ ਕਰਿਆਨੇ ਦੀ ਦੁਕਾਨ ਬਹੁਤ ਵਧੀਆ ਸੀ ਇਹਨਾਂ ਦੀ ਚੱਲਦੀ।
ਇਹਨਾਂ ਦੀ ਚੱਲਦੀ ਸੀ ਕਰਿਆਨੇ ਦੀ।
ਵਧੀਆ, ਚੌਂਕ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਕੋਲ ਮੇਨ ਦੁਕਾਨ ਸੀਗੀ ਇਹਨਾਂ ਦੀ।
ਅੱਛਾ।
ਸੋਹਣਾ ਚੱਲਦਾ ਸੀ ਕੰਮ।
ਰੁੜ ਕੇ।
ਹਾਂਜੀ।
ਠੀਕ ਹੈ ਬਾਈ।
ਭਵਿੱਖ ਦੇ ਵਿੱਚ ਪਤਾ ਨਹੀਂ ਇਹਨਾਂ ਦੀ।
ਤੁਹਾਡਾ ਕੀ ਨਾਮ ਵੀਰ ਜੀ? ਮਲਕੀਤ ਸਿੰਘ। ਮਲਕੀਤ ਸਿੰਘ। ਭੈਣ ਜੀ ਤੁਹਾਡਾ ਕੀ ਨਾਮ ਆ?
ਕੁਲਵੰਤ ਕੌਰ। ਤੁਹਾਡਾ? ਬਲਵੰਤ ਕੌਰ।
ਬਲਵੰਤ ਕੌਰ।
ਹਾਂਜੀ ਭੈਣੇ?
ਪਰਮਜੀਤ ਕੌਰ ਜੀ।
ਪਰਮਜੀਤ ਕੌਰ। ਤੁਹਾਡਾ ਜੀ?
ਗੁਰਮੇਲ ਕੌਰ।
ਗੁਰਮੇਲ ਕੌਰ। ਤੁਹਾਡਾ ਭੈਣੇ? ਕਮਲਜੀਤ ਕੌਰ। ਸੁਖਵਿੰਦਰ ਕੌਰ। ਤੁਸੀਂ ਪੰਚਾਇਤ ਮੈਂਬਰ ਹੋ?
ਹਾਂਜੀ।
ਠੀਕ ਹੈ।
ਤਿੰਨ ਪੰਚ ਹੈਗੀਆਂ।
ਪੰਚਾਇਤ ਮੈਂਬਰ, ਠੀਕ ਹੈ ਵੀਰ ਜੀ, ਠੀਕ ਹੈ। ਤੇ ਸਰਪੰਚ ਸਾਹਿਬ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਲਖਵੀਰ ਸਿੰਘ।
ਲਖਵੀਰ ਸਿੰਘ ਜੀ, ਤੁਸੀਂ ਸਹੌਰ ਪਿੰਡ ਤੋਂ ਸਰਪੰਚ। ਤੁਸੀਂ ਵੀ ਵੀਰੇ ਸਹੌਰ ਤੋਂ ਹੀ ਹੋ? ਤੁਹਾਡਾ ਕੀ ਨਾਂ? ਦਲਬਾਰਾ ਸਿੰਘ ਜੀ। ਤੁਹਾਡਾ ਵੀਰ ਜੀ?
ਭਗਵੰਤ ਸਿੰਘ।
ਭਗਵੰਤ ਸਿੰਘ ਜੀ। ਤੁਸੀਂ ਵੀਰੇ?
ਗੱਡੀ ਲੈ ਕੇ ਆਏ।
ਕੀ ਨਾਂ ਤੇਰਾ? ਸ਼ੀਪਾ ਜੀ। ਸ਼ੀਪਾ ਬਾਈ, ਠੀਕ ਆ। ਸਰਪੰਚ ਸਾਹਿਬ ਤਾਂ ਸਾਡੇ ਭਰਾ, ਸਾਡੇ ਗਵੰਡੀ ਨੇ ਤੇ ਇਹ ਸਾਰੇ ਪਤਵੰਤੇ ਸੱਜਣ, ਸਾਡੀਆਂ ਭੈਣਾਂ ਸਾਡੀ ਇਸ ਭੈਣ ਨੂੰ ਸਾਡੇ ਘਰ ਦਾ ਹਿੱਸਾ ਬਣਾਉਣ ਵਾਸਤੇ ਪਹੁੰਚੇ ਨੇ। ਦੇਣੇ ਲੈਣੇ ਕਰਮਾਂ ਦੇ ਅਸੀਂ ਆਪਣੀ ਜ਼ਿੰਦਗੀ 'ਚ ਸਾਰੇ ਹੀ ਭੋਗਦੇ ਹਾਂ, ਕੋਈ ਪਹਿਲਾਂ ਕੋਈ ਮਗਰੋਂ, ਕਿਸੇ ਦਾ ਕੋਈ ਦਿਖ ਜਾਂਦਾ, ਕਿਸੇ ਦਾ ਨਹੀਂ ਦਿਖਦਾ। ਅੱਜ ਇਸ ਭੈਣ ਦੀ ਜ਼ਿੰਦਗੀ ਤੋਂ ਜੇ ਅਸੀਂ ਸਿੱਖਿਆ ਲਈਏ, ਜੇ ਅਸੀਂ ਇਸ ਭੈਣ ਦੇ ਹਾਲਾਤਾਂ ਤੋਂ ਸਮਝ ਲਈਏ, ਤਾਂ ਇੱਕ ਵੱਡੀ ਇੱਕ ਉਦਾਹਰਨ ਹੈ ਇਸ ਭੈਣ ਦਾ ਜੀਵਨ ਵੀ ਸਮਾਜ ਦੇ ਵਿੱਚ ਜਦੋਂ ਅਸੀਂ ਕਿਸੇ ਨਜਾਇਜ਼ ਰਿਸ਼ਤਿਆਂ ਦੀ ਗੱਲ ਕਰ ਲਈਏ ਤਾਂ ਸਾਡੀਆਂ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਨੇ। ਸਾਡੇ ਕੁਝ ਕੀਤੇ ਹੋਏ ਗਲਤ ਫੈਸਲੇ ਸਾਡੇ ਖਾਨਦਾਨ ਬਰਬਾਦ ਕਰ ਦਿੰਦੀਆਂ, ਸਾਡੇ ਆਉਣ ਵਾਲੀਆਂ ਨਸਲਾਂ ਨੂੰ ਘੁਣ ਵਾਂਗ ਖਾ ਜਾਂਦੀਆਂ ਕੀਤੀਆਂ ਹੋਈਆਂ ਉਹ ਗਲਤੀਆਂ। ਇਸ ਭੈਣ ਦੀ, ਬਲਜੀਤ ਕੌਰ ਬਬਲੀ ਦੀ ਜ਼ਿੰਦਗੀ ਸਾਨੂੰ ਤੇ ਇਹਦੇ ਹਾਲਾਤ ਸਾਨੂੰ ਇਹੀ ਸਿੱਖਿਆ ਦਿੰਦੇ ਨੇ ਵੀ ਉਸ ਟਾਈਮ ਕੀਤਾ ਹੋਇਆ ਗੁਨਾਹ, ਉਸ ਟਾਈਮ ਲਿਆ ਹੋਇਆ ਡਿਸੀਜਨ ਇਸ ਭੈਣ ਦਾ ਬਹੁਤ ਗਲਤ ਸੀ।